ਵਾਹਿਗੁਰੂ ਅੱਲਾ ਰਾਮ ਮੈਨੂੰ ਫਰਕ ਨਹੀਂ ਪੈਂਦਾ ਮੈਂ ਸਿੱਖਾਂ ਦੇ ਘਰੇ ਜੰਮਿਆ ਜ਼ਰੂਰ ਐ ਪਰ ਮੈਨੂੰ ਰਾਮ ਓਮ ਅੱਲਾ ਕਹਿਣ ਚ ਵੀ ਉਨਾ ਹੀ ਚੰਗਾ ਲੱਗਦਾ ਜਿੰਨਾ ਵਾਹਿਗੁਰੂ ਕਹਿਣ ਚ ਲੱਗਦਾ ਪਰ ਸਾਡੇ ਚ ਗਰਾਵਟਾਈ ਆ ਪਿੰਡਾਂ ਵਾਲਿਓ ਆ ਜਿਹੜੇ ਸਾਡੇ ਆ ਹਾਲ ਹੋਏ ਆ ਨਾ ਪੰਜਾਬ ਦੇ ਔਰ ਜੋ ਅੱਗੇ ਹੋਣਗੇ ਇਹਦੇ ਜ਼ਿੰਮੇਵਾਰ ਆਪਾਂ ਐ ਸਰਕਾਰਾਂ ਕੀ ਸਰਕਾਰਾਂ ਸਰਕਾਰਾਂ ਕੀ ਕੀ ਸਰਕਾਰਾਂ ਅਸੀਂ ਅਸੀਂ ਕਰਕੇ ਵਾਹਿਗੁਰੂ ਗੁਰਮੰਤਰ ਹੈ ਮੰਤਰ ਗੁਰੂ ਦੀ ਸਿਫਤ ਹੈ ਏਦੋਂ ਵੱਡਾ ਮੰਤਰ ਕੋਈ ਨਹੀਂ ਇਹ ਗਾਉਣ ਵੇਲੇ ਇਹ ਬੋਲਣ ਵੇਲੇ ਵੀ ਜੇ ਲੱਗਦਾ ਵੀ ਮੂਵੀ ਬਣਾਈਏ ਗਾਉਣ ਵਾਲੇ ਦੀ ਮੇਰੀ ਮੂਵੀ ਮੈਂ ਕਹੋਣਾ ਮੇਰੀ ਕੀ ਔਕਾਤ ਹੈ ਆ ਜਦੋਂ ਆ ਚੀਜ਼ਾਂ ਤੁਹਾਡੇ ਜ਼ਿਹਨ ਚ ਵੜ ਗਈਆਂ ਨਾ ਵੀ ਕਮਰ ਘਰੇ ਵਾਲੇ ਇੱਕ ਵੱਡਾ ਬੰਦਾ ਹੈ ਅਸੀਂ ਆਮ ਬੰਦੇ ਆ ਇੱਥੋਂ ਹੀ ਇੱਥੇ ਹੀ ਗਰਾਵਟਾਈ ਹੈ ਮੈਂ ਆਪਦੀ ਰੋਜ਼ੀ ਰੋਟੀ ਲਈ ਆਇਆ ਮੈਂ ਆਪਦੀ ਕਿਰਤ ਕਰਨ ਆਇਆ ਜਿਵੇਂ ਤੁਹਾਡੇ ਚ ਕੋਈ ਦਿਹਾੜੀ ਜਾਂਦਾ ਹੈ ਕੋਈ ਬੂਟ ਪਾਲਸ਼ਾ ਕਰਦਾ ਕੋਈ ਰਿਕਸ਼ਾ ਚਲਾਉਂਦਾ ਉਹ ਢੋਲ ਵਜਾਉਂਦਾ ਉਹ ਸਾਜ਼ ਵਜਾਉਂਦੇ ਆ ਤੁਸੀਂ ਘਰਾਂ ਚ ਕੰਮ ਕਰਦੇ ਹੋ ਕੋਈ ਕਿਤੇ ਕੰਮ ਕਰਦਾ ਹੈ ਕੋਈ ਖੇਤ ਚ ਕੰਮ ਕਰਦਾ ਹੈ ਉਹ ਵੀ ਮੈਂ ਗਾ ਕੇ ਆਪਦਾ ਕੰਮ ਕਰਦਾ ਪਰ ਅਸੀਂ ਗੁਰੂ ਦੇ ਫਲਸਫੇ ਨੂੰ ਟੁੱਟ ਗਏ ਸਾਨੂੰ ਤਾਂ ਜਿਹੜਾ ਆ ਲਾਲ ਪੀਲੇ ਕੱਪੜੇ ਲਿਜਾ ਕੇ ਬਹਿ ਗਏ ਔਰ ਜਿਹੜਾ ਇਨਸਾਨ ਆ ਚ ਵਾਹਿਗੁਰੂ ਓਮ ਅੱਲਾਹ ਕੁਝ ਗਾਉਂਦਿਆਂ ਬੋਲਦਿਆਂ ਦੀ ਵੀਡੀਓ ਚ ਬਿਜ਼ੀ ਹੈ ਕੀ ਭਾਲਦਾ ਉਹ ਉਹ ਆਪਦੇ ਆਪਣਾ ਗੱਲ ਕਰੇ ਘਰੇ ਜਾ ਕੇ ਅੱਜ ਕਿ ਯਾਰ ਮੈਂ ਇੰਨਾ ਕਰ ਕੇ ਗਿਆ ਕਿ ਉੱਥੇ ਉਹ ਸਾਰੇ ਵਾਈਗਰੂ ਵਾਈਗਰੂ ਬੈ ਜੰਦੇ ਸੀ ਤੇ ਮੈਂ ਉੱਥੇ ਵੀਡੀਓ ਬੜਾਈ ਜਾਂਦਾ ਸੀ ਜਿਵੇਂ ਉਹ ਕੁੜੀ ਗੱਲਾਂ ਹੀ ਕਰੀ ਹੁੰਦੀ ਸੀ ਫੋਨ ਤੇ ਇਹਨਾਂ ਨੂੰ ਸਮਝਾਇਆ ਨਹੀਂ ਕਿਸੇ ਨੇ ਜਿਹੜੀਆਂ ਮਾਵਾਂ ਆਪਦੇ ਬੁੱਕਲਾਂ ਚ ਧੀਆਂ ਪੁੱਤਾਂ ਨੂੰ ਬਾਕੇ ਤੇ ਨਾਟਕ ਵੇਖਦੀਆਂ ਜਾਂ ਕਾਰਟੂਨ ਵਿਖਾਉਂਦੀਆਂ ਕੀ ਭਾਲਦੀਆਂ ਉਹਨਾਂ ਦੇ ਫੜਨਗੇ ਜਿਹੜੀਆਂ ਗੋਦੀ ਚ ਬਾਕੇ ਨਾਲ ਤਾਂ ਜਪਜੀ ਸਾਹਿਬ ਆਪ ਕਰਦੀਆਂ ਤੇ ਨਾਲੇ ਬੱਚੇ ਨੂੰ ਕਰਾਉਂਦੀਆਂ ਜੜੀਆਂ ਭਾਗਵਤ ਦੇ ਸ਼ਲੋਕ ਨਾਲ ਆ ਪੜਦੀਆਂ ਨਾਲੇ ਪੜਾਉਂਦੇ ਆ ਇਹਨਾਂ ਤੇ ਕੰਮ ਕਰਨਾ ਪੈਣਾ ਨਹੀਂ ਤਾਂ ਜੋ ਪੰਜਾਬ ਰੌਲਾ ਪਾਉਂਦਾ ਫਿਰਦਾ ਮੰਦਿਰ ਨਸ਼ੇ ਨਾਲ ਖਾਲੀ ਕੌਣ ਸਮਝਾਉਣ ਵਾਲਾ ਕੌਣ ਹੈ ਨਾ ਕਿਹਨੇ ਸਮਝਾਉਣਾ ਹੈ ਕੀ ਤੋਂ ਆਸ ਰੱਖੀਏ ਮਾਪੇ ਨੂੰ ਪਤਾ ਨਹੀਂ ਟੜ ਟੜ ਕਹਿੰਦੇ ਆ ਸਾਡੇ ਪੰਜਾਬ ਵਾਲੇ ਮਾਪੇ ਮੇਰਾ ਜੀ ਕੌਣ ਵੰਡ ਚ ਪੜਦਾ ਕਿੱਥੇ ਪੜਾਉਨੇ ਆ ਜਿੱਥੇ ਪੰਜਾਬੀ ਦਾ ਜੁਰਮਾਨਾ ਸੁਖ ਭਾਲਦੇ ਹੋ ਤੇ ਦੂਜੇ ਦਿਨ ਸਰਕਾਰਾਂ ਤੇ ਚੜਨਾ ਸੌਖਾ ਹੈ ਸਰਕਾਰ ਨਹੀਂ ਇਹ ਕਰਤਾ ਵੋ ਅਸੀਂ ਕੀ ਕਰ ਰਹੇ ਹਾਂ ਮੰਨਦੇ ਹਾਂ ਸਰਕਾਰਾਂ ਜ਼ਿੰਮੇਵਾਰ ਹੈ ਉਹਨਾਂ ਨੇ ਕੰਮ ਕਰਨੇ ਆ ਵੋਟਾਂ ਪਾਉਣੀਆਂ ਆ ਹੁਣ ਵੋਟਾਂ ਆਉਣੀਆਂ ਥੋੜੇ ਸਾਹਮਣੇ ਆ ਰੱਜ ਕੇ ਜਲੂਸ ਕੱਢਾਂਗੇ ਆਪਾਂ ਰੱਜ ਕੇ ਇਹਨਾਂ ਵੋਟਾਂ ਸਾਡੀ ਜਾਂ ਪੱਗਾਂ ਵੀ ਲੈਣਗੀਆਂ ਸਾਡੇ ਰੋਲੇ ਵੀ ਪਹਿਣਗੇ ਸਿੱਖ ਹਿੰਦੂ ਨੂੰ ਲੜਾਉਣਗੇ ਮੁਸਲਮਾਨ ਹਿੰਦੂ ਨੂੰ ਲੜਾਉਣਗੇ ਮੰਦਿਰਾਂ ਮਸਜਿਦਾਂ ਦੇ ਰੋਲੇ ਪਹਿਣਗੇ ਔਰ ਅਸੀਂ ਫੋਨਾਂ ਤੇ ਸਵਾਦ ਲਵਾਂਗੇ ਹਾਂ ਭਾਈ ਮਾਹੌਲ ਬੜਾ ਖਰਾਬ ਹੈ ਮਾਹੌਲ ਬੜਾ ਖਰਾਬ ਹੈ ਆਪ ਅਸੀਂ ਕੀ ਕਰ ਰਹੇ ਆ ਬਾਬੇਓ ਆਪ ਅਸੀਂ ਕੀ ਕਰ ਰਹੇ ਆ ਜਾਗਣਾ ਪੈਣਾ ਵੀਰ ਕੰਮ ਕਰਨਾ ਪੈਣਾ ਪ੍ਰੈਕਟੀਕਲ ਗੇਮ ਖੇਡਣੀ ਪੈਣੀ ਹੈ ਨਹੀਂ ਸਾਡੇ ਅਰਗੇ ਤਾਂ ਜੋਕਰ ਇੱਥੇ ਵੀ ਆਉਂਦੇ ਆ ਇਹ ਤਾਂ ਸਦੀਆਂ ਤੋਂ ਆਉਂਦੇ ਆ ਆਪ ਤਾਂ ਨੱਚ ਗਾ ਕੇ ਸਾਜ਼ ਵਜਾਏ ਪੈਸੇ ਲੈ ਕੇ ਕਮੇਟੀਆਂ ਤੋਂ ਤੇ ਲੰਘੇ ਪਰ ਮੈਨੂੰ ਲੱਗਦਾ ਵੀ ਸਾਡਾ ਕੰਮ ਸਿਰਫ ਇੰਨਾ ਨਹੀਂ ਹੈ ਕੱਲਾ ਨੱਚਣਾ ਤੇ ਗਾਉਣਾ ਸਾਡਾ ਕੰਮ ਨਹੀਂ ਹੈ ਅਸੀਂ ਬਹਿ ਕੇ ਤੁਹਾਡੇ ਨਾਲ ਗੱਲ ਕਰ ਸਕਦੇ ਆ ਕਿਉਂਕਿ ਤੁਸੀਂ ਮਰੇ ਆਪਦੇ ਹੋ ਬਗਾਨੇ ਨਹੀਂ ਆਵਦੇ ਨੂੰ ਤੇ ਕਦੋਂ ਸੰਸ ਸੁਭਾਵਾਂ ਚ ਬਹਿ ਕੇ ਸੁਣਨਾ ਆਊਗਾ ਕਦੋਂ گاؤں ਵਾਲੇ ਤੇ ਸਵਾਲ ਪੁੱਛੇ ਜਾਣਗੇ ਵੀ ਤੇਰਾ ਗੀਤ ਭਾਈ ਪੁੱਤਰ ਠੀਕ ਨਹੀਂ ਲੱਗਿਆ ਠੀਕ ਕਰ ਇਹਨੂੰ ਹੈ ਤੇ ਕੰਮ ਕਰਨ ਦੀ ਲੋੜ ਹੈ ਭਰਾਵੋ ਜੇ ਨੌਜਵਾਨ ਜੇ ਜੇ ਸ਼ੁਰੂ ਤੋਂ ਲਾਇਏ ਹੋਣ ਇਸ ਪਾਸੇ ਨਸ਼ਾ ਕਿਵੇਂ ਕਰ ਜਾਣਗੇ ਜਿਹੜਾ ਨਸ਼ਾ ਹੀ ਕੋਈ ਹੋਰ ਕਰਨ ਤੇ ਲਾਤਾ ਜਿਹਨੂੰ ਨਾਮ ਖੁਮਾਰੀ ਨਾਨਕਾ ਹੀ ਚੜੀ ਰਹੀ ਉਹਨੇ ਕੀ ਲੈਣਾ ਇਥੋਂ ਦੀਆਂ ਭੰਗਾ ਚਲਮਾਂ ਤੋਂ ਜਿਹਨੂੰ ਸ਼ੁਰੂ ਦਾ ਸਕੂਲਾਂ ਤੋਂ ਮਦਰੱਸਿਆਂ ਵਾਂਗ ਪੜਾਤਾ ਕਿ ਪੁੱਤ ਸਿਰ ਟਾਕੇ ਰੱਖਣਾ ਚੁੰਨੀ ਗਲ ਚ ਪਾਉਣ ਨੂੰ ਨਹੀਂ ਚੁੰਨੀ ਸਿਰ ਤੇ ਰੱਖਣ ਨੂੰ ਐ ਇਹਨਾਂ ਦਾ ਕਸੂਰ ਨਹੀਂ ਐ ਨਾ ਬੱਚਿਆਂ ਦਾ ਕਸੂਰ ਸਾਡਾ ਐ ਫੈਸਲਾਂ ਨੇ ਪੱਟ ਲਏ ਮਾਰ ਲਏ ਮੇਕਅਪਾਂ ਨੇ ਮਾਰ ਲਏ ਕਿਹੜੇ ਬਸੇ ਨੂੰ ਤੁਰ ਪਿਆ ਪੰਜਾਬ ਵਾਲੇ ਆਪਾਂ ਤਾਂ ਉਹ ਲੋਕ ਆ ਜਿਹੜੇ ਦੋ ਠੰਡੇ ਪ੍ਰਸ਼ਾਦਾਂ ਤੇ ਅੰਬ ਦੇ ਚਾਰ ਦੀ ਫਾੜੀ ਖਾ ਕੇ ਵਾਗਰੂ ਕਹਿ ਕੇ ਸ਼ੁਕਰ ਐ ਉਹ ਲੋਕ ਸੀ ਆਪਾਂ ਬੱਦ ਜਲੂਸ ਕਢਾਲਿਆ ਨਾ ਗੋਰੇ ਬਣੇ ਨਾ ਪੰਜਾਬੀ ਰਹਿ ਗਏ ਅੱਧ ਵਿਚਾਲਾ ਹੋ ਗਿਆ ਤੇ ਦੋ ਘਰਾਂ ਦਾ ਪਰੌਣਾ ਭੁੱਖਾ ਹੀ ਮਰਦਾ ਬਾਬਿਓ ਜਿੱਥੇ ਮਰਜੀ ਦੇਖ ਲੈ ਮੁੜ ਕੇ ਆਓ ਘਰਾਂ ਨੂੰ ਘਰਾਂ ਨੂੰ ਮੁੜ ਕੇ ਆਓ ਆ ਕਿਹੜੇ ਜੱਟ ਮਜਬੀ ਵਿਚ ਮਿਆਰ ਚ ਫਸੇ ਪਏ ਆ ਹੈ ਇੱਥੇ ਤਾਂ ਸੁਣਤਾ ਇਹ ਆਉਂਦਾ ਵੀ ਜੱਟ ਵੱਡਾ ਹੈ ਕੌਣ ਕਹਿੰਦਾ ਮਜਬੀ ਉਹਨੂੰ ਕਹਿੰਦੇ ਆ ਜਿਹੜਾ ਮਜਬ ਦਾ ਪੱਕਾ ਹੋਵੇ ਇਹ ਛੋਟੀ ਜੀ ਗੱਲ ਨਹੀਂ ਐ ਅੱਜ ਕੱਲ ਸਾਡੀ ਸਾਈਕੀ ਇਦਾਂ ਦੀ ਬਣ ਗਈ ਜੱਟ ਨੂੰ ਕੱਲਾ ਜੱਟ ਕਹਿ ਲੋ ਕਿਉਂਕਿ ਇੱਥੇ ਬਿਠਾਦਾ ਸਾਡੇ ਵੀ ਜੱਟ ਤਾਂ ਵੱਡਾ ਹੁੰਦਾ ਨੂੰ ਕੱਲਾ ਜੱਟ ਕਹਿ ਲੋ ਮਜਵੀ ਨੂੰ ਕੱਲਾ ਮਜਵੀ ਕਹਿ ਕੇ ਦਿਖਾਓ ਮੈਂ ਕਹਿੰਦਾ ਯਾਰ ਕਿਉਂਕਿ ਮੈਨੂੰ ਫਰਕ ਨਹੀਂ ਪੈਂਦਾ ਮਜਵੀ ਨਾਲ ਸਿੱਖ ਬੋਲਣਾ ਪੈਂਦਾ ਮਜਵੀ ਸਿੱਖ ਤੇ ਸਿੱਖ ਤਾਂ ਸਾਰੇ ਹੀ ਐ ਮੈਂ ਜੱਟਾਂ ਦਾ ਘਰ ਜੰਮਿਆ ਜ਼ਿਮੀਂਦਾਰਾਂ ਦਾ ਮੁੰਡਾ ਐ ਪਰ ਮੈਨੂੰ ਇਹ ਆਉਂਦਾ ਵੀ ਜੇ ਮਜ਼ਬੀ ਹੋ ਆ ਜਿਹੜਾ ਮਜ਼ਬਦ ਦਾ ਪੱਕਾ ਹੈ ਤੇ ਪੱਕਾ ਤਾਂ ਮੈਂ ਵੀ ਆ ਪੱਕਾ ਤਾਂ ਮੈਂ ਵੀ ਆ ਮੈਂ ਉਹਦੇ ਮਜ਼ਬਦ ਦਾ ਪੱਕਾ ਮੈਂ ਨਹੀਂ ਹਿਲਦਾ ਮੈਨੂੰ ਲੱਖ ਆ ਜਾਣੇ ਇਥੇ ਕੋਈ ਕਿ ਤੇਰੇ ਘਰ ਬਣਾ ਦਿੰਦੇ ਆ ਤੇਰਾ ਫਲਾਨਾ ਕਰ ਦਿੰਦੇ ਆ ਧਰਮ ਬਦਲਦਾ ਨਹੀਂ ਬਦਲਦੇ ਬਾਬਾ ਤੇ ਮੈਨੂੰ ਤਾਂ ਲੱਗਦਾ ਵੀ ਜੇ ਮੈਨੂੰ ਤੁਸੀਂ ਮਜ਼ਬੀ ਵੀ ਕਹਿ ਦੋਗੇ ਕਿਉਂਕਿ ਮੈਂ ਮਜ਼ਬਦ ਦਾ ਪੱਕਾ ਹੈ ਤੇ ਮੈਨੂੰ ਤਾਂ ਭੋਰੇ ਹੀ ਤਕਲੀਫ ਨਹੀਂ ਅਿੱਥੇ ਅਸੀਂ ਜਲੂਸ ਕਢਾ ਲਿਆ ਰੋਜ਼ دیਵਾਨਾਂ ਦੀ ਕਮੀ ਨਹੀਂ ਮੇਲਿਆਂ ਦੀ ਕਮੀ ਨਹੀਂ ਹੋਰ ਦੀ ਕਮੀ ਨਹੀਂ ਉਧਰ ਢੋਲਕੀਆਂ ਤੁੰਬੇ ਉਧਰ ਢੋਲਕੀਆਂ ਤੁੰਬੇ ਸਿੱਖਾਂ ਵੇ ਕਦੋਂ ਬਾਬਾ ਕੱਲਾ ਤੋਤਾ ਰਟਣਾ ਬਾਬੋ ਕੱਲਾ ਤੋਤਾ ਰਟਣਾ ਪਰ ਸਵਾਦ ਉੱਤੇ ਆਊਗਾ ਜਦੋਂ ਅੰਦਰ ਆ ਕੇ ਲੱਗੀ ਜਦੋਂ ਅੰਦਰ ਉਹ ਪਿਆਸ ਜਾਗੀ ਮਾਈ ਬਾਲੀ ਤੇ ਫਕੀਰਾਂ ਦੀ ਜਗ੍ਹਾ ਹੈ ਤੇ ਫਕੀਰਾਂ ਦੀ ਜਗ੍ਹਾ ਹੈ ਔਰ ਇੱਥੇ ਅੱਗੇ ਜੇ ਆਖੋ ਤੁਸੀਂ ਇਕੱਲੇ ਢੇੜੇ ਮਾਰ ਕੇ ਸਰਜੂਗਾ ਢੇੜੇ ਮਾਰ ਕੇ ਨਹੀਂ ਬਾਬੋ ਸਰਨਾ ਪ੍ਰੈਕਟੀਕਲੀ ਖੇਡਣਾ ਪੈਣਾ ਹੈ ਪ੍ਰੈਕਟੀਕਲੀ ਉਹ ਤਾਂ ਖੇਡਿਆ ਜਾਊਗਾ ਜੇ ਕਿਤੇ ਬਹਿ ਕੇ ਗੁਰੂ ਤੋਂ ਮਤ ਲਵਾਂਗੇ ਕੀ ਹੈ ਮੈਡੀਟੇਸ਼ਨ ਕੀ ਹੈ ਸਾਡਾ ਬਸ ਉਹੀ ਆ 10 ਰੁਪਏ ਟਿੱਕ ਦੇਖ ਲਈ ਐ ਕੀਤਾ ਬਸ ਜੀ ਹਾਜ਼ਰੀਆਂ ਕਬੂਲ ਇਦਾਂ ਕਹਿੰਦਾ ਹਾਜ਼ਰੀਆਂ ਕਬੂਲ ਜਿਨ੍ਹਾਂ ਨੇ ਜ਼ਿੰਦਗੀਆਂ ਦਾਤ ਲਾਤੀਆਂ ਫਿਰ ਉਹਨਾਂ ਤੇ ਸਾਡੇ ਚ ਫਰਕ ਦਿਖੂਗਾ ਦਿਖੂਗਾ ਫਰਕ ਸੋ ਮਾਪੇ ਸਾਰਿਆਂ ਨੂੰ ਬੇਨਤੀ ਆ ਮੇਰੀ ਆਪਦੇ ਨਿਆਣੇ ਸਾਹਮ ਕੇ ਰੱਖੋ ਆਪਣੀਆਂ ਧੀਆਂ ਦਾ ਫਿਕਰ ਕਰੋ ਜਿਹੜੇ ਪਾਸੇ ਨੂੰ ਤੋਰੀ ਜਾਂਦੇ ਆ ਉਸ ਪਾਸੇ ਵਾਲਾ ਪਾ ਹੈ ਨਹੀਂ ਅੱਗ ਲੱਗਦੀ ਆ ਫਿਰ ਜਦੋਂ ਕਿਤੇ ਮਹਾਰਾਜ ਕੋਈ ਹਿੱਸੇ ਬਦਨਾਮੀ ਪਾਉਂਦਾ ਝੱਲੀ ਨਹੀਂ ਜਾਂਦੀ ਫਿਰ ਸੋ ਜਿਨ੍ਹਾਂ ਦੇ ਘਰੇ ਮਹਾਰਾਜ ਦਾ ਪ੍ਰਤਾਪ ਹੈ ਜਿਨ੍ਹਾਂ ਦੇ ਘਰੇ ਇੱਕ ਲਾਣੇਦਾਰ ਹੈ ਜਿਨ੍ਹਾਂ ਦੇ ਘਰੇ ਸਾਰੇ ਦੇ ਸਾਰੇ ਪ੍ਰਧਾਨ ਨਹੀਂ ਹੈ ਇੱਕ ਦੀ ਸੁਣੀ ਜਾਂਦੀ ਹੈ ਜਿਨ੍ਹਾਂ ਦੇ ਘਰੇ ਉਹਨਾਂ ਦੇ ਘਰੇ ਅੱਜ ਵੀ ਆਨੰਦ ਵਰਤਦਾ ਹੈ ਕਿਉਂ ਕਿ ਪ੍ਰਧਾਨ ਇੱਕ ਹੈ ਅੱਜ ਪ੍ਰੋਬਲਮ ਇਹ ਹੈ ਘਰੇ ਪੰਜ ਜੀ ਹੈ ਵਿਆਹ ਵਾਲੇ ਚੱਕਰ ਕਰਕੇ ਦੇਖ ਲਓ ਪੰਜ ਆਪ ਦਾ ਢੋਲ ਵਜਾਉਂਦੇ ਫਿਰਦੇ ਹੁੰਦੇ ਮੈਂ ਉੱਥੇ ਸ਼ਾਪਿੰਗ ਮੈਂ ਉੱਥੇ ਮੈਂ ਉੱਥੇ ਮੈਲਤੇ ਤੇ ਲੂਸ ਨਿਕਲਦੇ ਸੀ ਉਹ ਸੀ ਉਹਨਾਂ ਦੇ ਪੋਤੇ ਆ ਜਿਨ੍ਹਾਂ ਨੂੰ ਇੱਕ ਥਾਂ ਲਿਆ ਹੁੰਦੇ ਸੀ ਆ ਖੜਾ ਬਾਪੂ ਇਹਨਾਂ ਦੇ ਵੇਲੇ ਦੀਆਂ ਗੱਲਾਂ ਇੱਕ ਥਾਂ ਤੋਂ ਲਿਆ ਕੇ ਸਾਰਾ ਟੱਬਰ ਪਾ ਲੈਂਦਾ ਸੀ ਅੱਜ ਨਹੀਂ ਪਾ ਸਕਦਾ ਬੜੇ ਸੱਜਣ ਮੈਨੂੰ ਕਹਿੰਦੇ ਤੂੰ ਬੜਾ ਯਾਰ ਸਾਦਾ ਜਿਹਾ ਰਹਿਣਾ ਹੈ ਤੂੰ ਰਹਿ ਲੈ ਪੈਸਾ ਤਾਂ ਮੇਰੇ ਮੀਂਹ ਪਿਆ ਪਿਆ ਅੱਗ ਲੱਗੀ ਪਈ ਐ ਕੀ ਹੁਣ ਖਾ ਲਾਂ ਮੈਂ ਸਿਆਉਣੇ ਦੀਆਂ ਰੋਟੀਆਂ ਖਾਵਾਂ ਹੱਥ ਨੇ ਮਾਂ ਜਾਂ ਕੋਈ ਚਾਂਦੀ ਦੀ ਸਬਜ਼ੀ ਬਣਾਵਾਂ ਮੈਂ ਵੀ ਚਾਂਦੀ ਦੀ ਸਬਜ਼ੀ ਠੀਕ ਐ ਮਹਾਰਾਜ ਦੀ ਖੇਡ ਐ ਕਿਸੇ ਨੂੰ ਸਾਰਾ ਦਿਨ ਮਿਹਨਤ ਕਰਕੇ 500 ਮਿਲਦਾ ਮੈਨੂੰ ਮੇਰੀ ਮਿਹਨਤ ਤਾਂ 3-4 ਲੱਖ ਮਿਲਦਾ ਐ ਉਹਦੀ ਖੇਡ ਐ ਪਰ ਹੁਣ ਕੀ ਮੈਂ ਦਿਮਾਗ ਖਰਾਬ ਕਰ ਲਾਂ ਹੁੰਦਾ ਯਾਰ ਕਿ ਮੈਂ ਪਤਾ ਨਹੀਂ ਕੀ ਬਣ ਗਿਆ ਸੋ ਨਾ ਤਾਂ ਸਾਨੂੰ ਸਿਰ ਚੜਾਉਣ ਦੀ ਲੋੜ ਐ ਬਾਬੋ ਕਿ ਪਤਾ ਨਹੀਂ ਵੀ ਕਮਰ ਕਰਿਆਲ ਹੋਣੀ ਬਹੁਤ ਵੱਡੇ ਨੋ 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 ਆਪਦੀ ਮਿਹਨਤ ਮਜ਼ਦੂਰੀ ਕਰ ਰਹੇ ਆ ਬਾਬੋ ਤੇ ਸਾਨੂੰ ਕਰਨ ਦਿਓ ਜੇ ਆ ਗਿਆ ਆ ਗਿਆ ਤੁਹਾਨੂੰ ਆ ਜਾਗ ਬਾਬਾ ਅੱਗੇ ਬਹੁਤ ਕੁਝ ਆਗੇ ਆ ਕਲਾਕਾਰੀਆਂ ਤੋਂ ਗੀਤਾਂ ਤੋਂ ਅੱਗੇ ਬਹੁਤ ਕੁਝ ਹੈ ਉਸ ਪਾਸੇ ਦੀ ਸਭਾ 'ਚ ਬੈਠ ਔਰ ਇੱਥੇ ਬੈਠੋ ਜਿੱਥੇ ਬੰਦਗੀਆਂ ਹੋਈਆਂ ਹੁਣ ਉਥੇ ਬੈਠੋ ਲਾਉਂਦੇ ਵਾਜ ਨਾਲ वाहेगुरु वाहेगुरु